ਪਾਤਸ਼ਾਹ ਦੇ ਕੋਲ ਲਾਹੌਰ ਤੋਂ ਸਾਈਂ ਮੀਆਂ ਮੀਰ ਨੇ ਇੱਕ ਵਜ਼ੀਰ ਘੱਲਿਆ। ਉਸ ਵਜ਼ੀਰ ਨੇ ਆ ਕੇ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਨੂੰ ਫਰਿਆਦ ਕੀਤੀ, ਕਹਿੰਦਾ ਜੀ ਮੈਂ ਦੁਖੀ ਬਹੁਤ ਹਾਂ, ਮੇਰੇ ਪੇਟ ਵਿੱਚ ਜਲੋਦਰ ਦਾ ਰੋਗ ਹੈ, ਇੱਕ ਫੋੜਾ ਹੈ ਜਿਸ 'ਚ ਪਾਣੀ ਭਰ ਜਾਂਦਾ ਹੈ, ਸੁੱਕ ਜਾਂਦਾ ਹੈ। ਮੈਂ ਇਸ ਪੀੜਾ ਦਾ ਇਲਾਜ ਦੁੱਖ ਦਾ ਬਹੁਤ ਕਰਾਇਆ, ਕਿਸੇ ਵੈਦ ਕੋਲੋਂ ਇਲਾਜ ਨਹੀਂ ਹੋਇਆ। ਮੈਨੂੰ ਸਾਈਂ ਮੀਆਂ ਮੀਰ ਜੀ ਨੇ ਘੱਲਿਆ ਕਿ ਜਾ ਭਾਈ ਗੁਰੂ ਅਰਜਨ ਦੇਵ ਮਹਾਰਾਜ ਦੇ ਦਰਬਾਰ ਵਿੱਚ ਚਲਾ ਜਾ, ਉੱਥੇ ਗੁਰੂ ਰਾਮਦਾਸ ਸਾਹਿਬ ਦਾ ਦਰਬਾਰ ਹੈ, ਵੱਡੇ ਵੱਡੇ ਕੋਹੜੀਆਂ ਦਾ ਕੋਹੜ ਹਟ ਜਾਂਦਾ। ਮਹਾਰਾਜ ਮੈਨੂੰ ਠੀਕ ਕਰੋ। ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਉਹ ਜਗ੍ਹਾ ਤੇ ਬੈਠੇ ਨੇ ਜਿੱਥੇ ਅੱਜ ਬਾਬਾ ਬੁੱਢਾ ਸਾਹਿਬ ਦੀ ਵੇਰ ਹੈ। ਸਰੋਵਰ ਦੇ ਕੰਢੇ ਸੇਵਾ ਕਰਾਉਂਦੇ ਨੇ, ਹਰਮੰਦਰ ਸਾਹਿਬ ਦੀ ਸੇਵਾ ਚੱਲ ਰਹੀ ਹੈ। ਪਾਤਸ਼ਾਹ ਨੇ ਉਹ ਵਜ਼ੀਰ ਦੀ ਗੱਲ, ਕਿਉਂ ਸਿਫਾਰਸ਼ ਕਿਸੇ ਸੰਤ ਦੀ ਆਈ ਹੈ, ਕਿਸੇ ਜਪਣ ਵਾਲੇ ਦੀ ਆਈ ਹੈ, ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਨੇ ਬਹੁਤ ਇੱਜ਼ਤ ਕੀਤੀ। ਤੁਸੀਂ ਵੀ ਸਿਆਣੇ ਬੰਦੇ ਬੈਠੇ ਹੋ, ਕਿਸੇ ਅਫਸਰ ਕੋਲ ਜਾ ਕੇ ਕੋਈ ਵੱਡੇ ਬੰਦੇ ਦੀ ਸਿਫਾਰਸ਼ ਲੈ ਕੇ ਜਾਵੇ ਨਾ, ਮੈਨੂੰ ਫਲਾਨਾ ਜੀ ਨੇ ਘੱਲਿਆ, ਤਾਂ ਕਈ ਵਾਰ ਅਫਸਰ ਜਿਹੜਾ ਹੈ ਉਹ ਵੀ ਉੱਠ ਕੇ ਤੁਹਾਡਾ ਸਤਿਕਾਰ ਕਰਦਾ, ਜੀ ਬੈਠੋ, ਪਹਿਲਾਂ ਜਲ ਪਾਣੀ ਛਕੋ, ਫਿਰ ਦੱਸੋ ਕੀ ਹੁਕਮ ਹੈ। ਅੱਜ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਨੇ ਜਦੋਂ ਸੋਚਿਆ ਵੀ ਹਾਂ ਸਾਈਂ ਮੀਆਂ ਮੀਰ ਸਾਹਿਬ ਨੇ ਘੱਲਿਆ, ਉਹ ਬੰਦਗੀ ਵਾਲੀ ਰੂਹ ਹੈ, ਵਜ਼ੀਰ ਨੂੰ ਕਿਹਾ ਦੱਸੋ। ਕਹਿੰਦੇ ਜੀ ਮੈਨੂੰ ਠੀਕ ਕਰ ਦਿਓ, ਮੇਰੇ ਵਿੱਚ ਆ ਰੋਗ ਹੈ, ਕਿਸੇ ਵੈਦ ਕੋਲੋਂ ਇਲਾਜ ਨਹੀਂ ਹੋਇਆ, ਕਿਰਪਾ ਕਰੋ। ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਨੇ ਸਿੱਧਾ ਇਸ਼ਾਰਾ ਕਰਕੇ ਕਿਹਾ, ਉਹ ਜਿਹੜਾ ਬਜ਼ੁਰਗ ਬੰਦਾ ਤੁਰਿਆ ਆਉਂਦਾ ਨਾ, ਉਹ ਪਤਾ ਕੌਣ ਹੈ? ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ। ਉਹ ਜਿਹੜੇ ਬਜ਼ੁਰਗ ਚਿੱਟੇ ਦਾੜ੍ਹੇ ਵਾਲੇ ਤੁਰੇ ਆਉਂਦੇ ਨੇ, ਉਸ ਬਾਬੇ ਨੂੰ, ਬਜ਼ੁਰਗ ਨੂੰ ਜਾ ਕੇ ਕਹੋ, ਬਾਬਾ ਜੀ ਮੇਰੇ ਪੇਟ ਵਿੱਚ ਆ ਰੋਗ ਹੈ, ਮੈਨੂੰ ਠੀਕ ਕਰ ਦਿਓ। ਉਹ ਠੀਕ ਕਰ ਸਕਦੇ ਆ। ਹੁਣ ਵਜ਼ੀਰ ਨੂੰ ਕੀ ਪਤਾ ਹੈ, ਉਹਦੇ ਮਨ 'ਚ ਵੀ ਸ਼ਾਇਦ ਉਹ ਬਜ਼ੁਰਗ ਬਾਬਾ ਕੋਈ ਦਵਾਈ ਦੇਣ ਵਾਲਾ ਹੋਣਾ, ਸ਼ਾਇਦ ਉਹ ਬਜ਼ੁਰਗ ਬਾਬਾ ਗੁਰੂ ਅਰਜਨ ਦੇਵ ਮਹਾਰਾਜ ਨੇ ਕੋਈ ਵੈਦ ਰੱਖਿਆ ਹੋਣਾ ਹੈ, ਉਹਨੂੰ ਜਾ ਕੇ ਕਹਿੰਦੇ ਆ, ਉਹ ਕੋਈ ਦਵਾਈ ਦਾਰੂ ਦੇਗਾ। ਪਾਤਸ਼ਾਹ ਨੇ ਕਿਹਾ ਉਹ ਬਜ਼ੁਰਗ ਠੀਕ ਕਰ ਸਕਦਾ ਹੈ, ਉਹਦੇ ਕੋਲ ਜਾਓ। ਜਦੋਂ ਜਾ ਕੇ ਵਜ਼ੀਰ ਖਾਨ ਨਾਲ ਦੋ ਚਾਰ ਜਣੇ ਹੋਰ, ਅੱਗਿਓਂ ਬਾਬਾ ਬੁੱਢਾ ਸਾਹਿਬ ਜੀ ਮਿੱਟੀ ਦੀ ਟੋਕਰੀ ਸੁੱਟ ਕੇ ਆ ਰਹੇ ਨੇ। ਹਰਮੰਦਰ ਸਾਹਿਬ ਦੀ ਸੇਵਾ ਚੱਲ ਰਹੀ ਹੈ, ਪਾਤਸ਼ਾਹ ਇਮਾਰਤ ਬਣਾ ਰਹੇ ਨੇ। ਕਹਿੰਦੇ ਬਾਬੇ ਬੁੱਢੇ ਅੱਗੇ ਖਲੋ ਗਿਆ ਵਜ਼ੀਰ ਲਾਹੌਰ ਦਾ, ਹੱਥ ਜੋੜ ਕੇ ਕਹਿੰਦਾ, ਮਹਾਂਪੁਰਸ਼ੋ, ਤੁਹਾਡੇ ਕੋਲ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਘੱਲਿਆ, ਮੈਨੂੰ ਨਾ ਪੇਟ ਦਾ ਰੋਗ ਹੈ, ਮੇਰੇ ਪੇਟ ਵਿੱਚ ਪਾਣੀ ਦਾ ਇੱਕ ਫੋੜਾ ਹੈ, ਜਲੋਦਰ ਦਾ ਰੋਗ ਹੈ, ਮੈਨੂੰ ਠੀਕ ਕਰ ਦਿਓ। ਗੁਰੂ ਅਰਜਨ ਦੇਵ ਮਹਾਰਾਜ ਨੇ ਕਿਹਾ ਉਹਨਾਂ ਕੋਲ ਜਾਓ।
ਬਾਬੇ ਬੁੱਢੇ ਦੇ ਹੱਥ ਵਿੱਚ ਮਿੱਟੀ ਦੀ ਟੋਕਰੀ ਸੀ। ਖਾਲੀ ਟੋਕਰੀ ਬਾਬੇ ਬੁੱਢੇ ਨੇ ਜ਼ੋਰ ਨਾਲ ਧੱਕਾ ਮਾਰ ਕੇ ਕਿਹਾ, ਉਹ ਨੌਕਰ ਕੋਲ ਕੀ ਲੈਣ ਆਇਆ? ਮਾਲਕ ਕੋਲ ਜਾ, ਦਾਤਾ ਤਾਂ ਉੱਥੇ ਬੈਠਾ, ਮੈਂ ਤਾਂ ਦਾਤੇ ਦੇ ਦਰ ਦਾ ਮੰਗਤਾ। ਜੇ ਮੰਗਣੇ ਦਾਤੇ ਕੋਲ ਜਾ, ਮੇਰੇ ਕੋਲ ਕੀ ਲੈਣ ਆਇਆ? ਟੋਕਰਾ ਮਾਰ ਕੇ ਕਿਹਾ, ਚੱਲ ਪਰਾਂ ਹੋ, ਦਾਤੇ ਕੋਲ ਜਾ ਜੇ ਜਾਣਾ। ਪੇਟ ਵਿੱਚ ਐਸਾ ਦਰਦ ਪੀੜ ਉੱਠੀ, ਦੋਵਾਂ ਹੱਥਾਂ ਨਾਲ ਪੇਟ ਪਕੜਿਆ ਹੋਇਆ। ਆ ਕੇ ਗੁਰੂ ਅਰਜਨ ਦੇਵ ਮਹਾਰਾਜ ਨੂੰ ਵਜ਼ੀਰ ਕਹਿੰਦਾ, ਮਹਾਰਾਜ ਉਹ ਬਜ਼ੁਰਗ ਤਾਂ ਬਹੁਤ ਗੁੱਸੇ ਵਾਲਾ ਹੈ, ਉਹਨੇ ਤਾਂ ਟੋਕਰੀ ਮਾਰ ਕੇ ਕਿਹਾ ਦਾਤੇ ਕੋਲ ਜਾ, ਮੰਗਤੇ ਕੋਲ ਕੀ ਲੈਣ ਆਇਆ? ਉਹਨੇ ਤਾਂ ਪੇਟ ਵਿੱਚ ਟੋਕਰੀ ਮਾਰ ਕੇ ਕਿਹਾ ਜਾ ਦਾਤੇ ਕੋਲ ਜਾ, ਮੰਗਤੇ ਕੋਲ ਕੀ ਲੈਣ ਆਇਆ? ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਹੱਸ ਪਏ, ਕਹਿੰਦੇ ਬਸ ਵਜ਼ੀਰ ਖਾਨ, ਹੁਣ ਕਿਸੇ ਚੀਜ਼ ਦੀ ਲੋੜ ਨਹੀਂ, ਇਲਾਜ ਤਾਂ ਹੋ ਗਿਆ। ਜਿਹਨੇ ਟੋਕਰੀ ਮਾਰ ਕੇ ਕਿਹਾ ਜਾ ਦਾਤੇ ਕੋਲ, ਉਹਨੇ ਕੰਮ ਕਰ ਦਿੱਤਾ, ਹੁਣ ਠੀਕ ਹੋ ਗਿਆ ਸਮਝ। ਉਸ ਬਾਬੇ ਨੇ ਕੰਮ ਕਰ ਦਿੱਤਾ, ਉਹਦੇ ਹੱਥਾਂ ਵਿੱਚ ਬਰਕਤ ਹੈ, ਉਹਦੇ ਕਦਮਾਂ ਵਿੱਚ ਕ੍ਰਾਂਤੀ ਹੈ, ਉਹਦੇ ਬੋਲਾਂ ਵਿੱਚ ਕਰਾਮਾਤ ਹੈ। ਬਸ ਬਾਬੇ ਬੁੱਢੇ ਨੂੰ ਸਾਧ ਸੰਗਤ ਗੁਰੂ ਨੇ ਵਡਿਆਈ, ਕਿਉਂਕਿ ਗੁਰਸਿੱਖਾਂ ਅੰਦਰ ਸਤਿਗੁਰ ਵਰਤੈ। ਅੱਗੋਂ ਗੁਰਸਿੱਖ ਜਿਹੜਾ ਉਹ ਆਪਣੀ ਜ਼ਿੰਮੇਵਾਰੀ ਨਾ ਲਵੇ, ਉਹ ਹੱਥ ਜੋੜ ਕੇ ਕਵੇ ਸਭ ਕੁਝ ਗੁਰੂ ਨੇ ਕਰਨਾ ਹੈ, ਫਿਰ ਉਹਦੀ ਬਰਕਰਾਰਤਾ ਰਹਿੰਦੀ ਹੈ। ਬਾਬੇ ਬੁੱਢੇ ਨੇ ਆਪਣੀ ਜ਼ਿੰਮੇਵਾਰੀ ਨਹੀਂ ਲਈ। ਹੱਥ ਲੱਗਦਿਆਂ ਬਾਬੇ ਬੁੱਢੇ ਦਾ, ਵਜ਼ੀਰ ਖਾਨ ਦਾ ਰੋਗ ਮੁੱਕ ਗਿਆ। ਗੁਰੂ ਅਰਜਨ ਦੇਵ ਮਹਾਰਾਜ ਨੇ ਕਿਹਾ ਬਸ ਹੋ ਗਿਆ ਜੋ ਹੋਣਾ ਸੀ। ਇੱਕ ਦਿਨ ਫਿਰ ਗੁਰੂ ਦੇ ਸਿੱਖਾਂ ਨੇ ਸਵਾਲ ਕੀਤਾ, ਮਹਾਰਾਜ ਬਾਬੇ ਬੁੱਢੇ ਦੀ ਤੁਸੀਂ ਬਹੁਤ ਇੱਜ਼ਤ ਕਰਦੇ ਹੋ, ਕਿਉਂ? ਜਿੱਥੇ ਬਾਬਾ ਬੁੱਢਾ ਸਾਹਿਬ ਮਿਲਦੇ ਨੇ, ਹੇ ਗੁਰੂ ਅਰਜਨ ਦੇਵ ਮਹਾਰਾਜ ਤੁਸੀਂ ਹੱਥ ਜੋੜ ਲੈਂਦੇ ਹੋ, ਤੁਸੀਂ ਬੜੇ ਅਦਬ ਨਾਲ ਬਾਬੇ ਬੁੱਢੇ ਦੇ ਦਰਸ਼ਨ ਕਰਕੇ ਸਿਰ ਝੁਕਾਉਂਦੇ ਹੋ, ਅਦਬ ਕਰਦੇ ਹੋ, ਮਹਾਰਾਜ ਕਿਉਂ? ਕਹਿੰਦੇ ਗੁਰਸਿੱਖੋ ਬਾਬਾ ਬੁੱਢਾ ਸਿੱਖੀ ਦੀ ਹੱਦ ਹੈ, ਬਾਬਾ ਬੁੱਢਾ ਸਿੱਖੀ ਦੀ ਹੱਦ ਹੈ। ਬਾਬੇ ਬੁੱਢੇ ਤੋਂ ਅੱਗੇ ਕੋਈ ਸਿੱਖੀ ਨਹੀਂ ਕਮਾ ਸਕਦਾ। ਬਾਬਾ ਬੁੱਢਾ ਸਿੱਖੀ ਦੀ ਹੱਦ ਹੈ। ਤੇ ਬਾਬੇ ਬੁੱਢੇ ਦੇ ਸਬਰ ਕਰਕੇ ਹੱਥ ਜੋੜਦੇ ਨੇ, ਬਾਬੇ ਬੁੱਢੇ ਦੇ ਸਿਦਕ ਕਰਕੇ ਹੱਥ ਜੋੜਦੇ ਨੇ। ਅਸੀਂ ਬਾਬੇ ਬੁੱਢੇ ਨੂੰ ਹੱਥ ਨਹੀਂ ਜੋੜਦੇ, ਬਾਬੇ ਬੁੱਢੇ ਦੇ ਸਬਰ ਔਰ ਸਿਦਕ ਨੂੰ ਹੱਥ ਜੋੜੀਦੇ ਨੇ। ਫਿਰ ਸਿੱਖਾਂ ਕਿਹਾ, ਮਹਾਰਾਜ ਕੱਲੇ ਹੱਥ ਹੀ ਜੋੜਦੇ ਹੋ ਕਿ ਮੰਗਦੇ ਵੀ ਹੋ ਕੁਝ? ਪਾਤਸ਼ਾਹ ਕਹਿੰਦੇ ਭਾਈ ਸਿੱਖੋ ਮੰਗਿਆ ਵੀ ਕਰੋ ਬਾਬੇ ਬੁੱਢੇ ਦੇ ਦਰਸ਼ਨ ਕਰਕੇ। ਅਸੀਂ ਮੰਗੀਦਾ, ਉਹ ਗੁਰਸਿੱਖੋ ਤੁਸੀਂ ਵੀ ਮੰਗਿਆ ਕਰੋ। ਮਹਾਰਾਜ ਕੀ ਮੰਗਣਾ? ਕਹਿੰਦੇ ਭਾਈ ਬੰਦਗੀ ਹੋ ਨਹੀਂ ਸਕਦੀ, ਬੰਦਗੀ ਕਰਨ ਵਾਲਿਆਂ ਕੋਲੋਂ ਮੰਗ ਲਿਆ ਕਰੋ। ਬਾਬੇ ਬੁੱਢੇ ਦੇ ਦਰਸ਼ਨ ਕਰਕੇ ਮੰਗੀਦਾ ਮਨ ਵਿੱਚ, ਇਹੋ ਜਿਹੇ ਗੁਰੂ ਦੇ ਸਿੱਖ ਬਾਬੇ ਬੁੱਢੇ ਵਰਗੇ ਬੰਦਗੀ ਵਾਲੇ ਸਾਧੂ ਮਿਲਣ ਤੇ ਹੱਥ ਜੋੜ ਕੇ ਚਿੱਤ ਵਿੱਚ ਮੰਗਣਾ ਪਤਾ ਕੀ? ਗੁਰੂ ਅਰਜਨ ਦੇਵ ਮਹਾਰਾਜ ਨੇ ਕਿਹਾ ਮੰਗ ਲਿਆ ਕਰੋ, ਗੁਰ ਸਿੱਖੀ ਭਾਣਾ ਮੰਨਿਆ, ਗੁਰ ਪੂਰਾ ਪਾਰ ਲੰਘਾਏ, ਗੁਰ ਸਿੱਖਾਂ ਕੀ ਹਰ ਧੂੜ ਦੇ, ਹਮ ਪਾਪੀ ਭੀ ਗਤ ਪਾਹੇ। ਆਓ ਚਿੱਤ ਜੋੜ ਕੇ ਮੰਗੋ, ਫਿਰ ਸਮਾਪਤੀ ਹੈ। ਸਾਰੇ ਮਿਲ ਕੇ ਪਿਆਰ ਨਾਲ ਕਹੋ, ਗੁਰ ਸਿੱਖਾਂ ਕੀ ਹਰ ਧੂੜ ਦੇ, ਗੁਰ ਸਿੱਖਾਂ ਕੀ ਹਰ ਧੂੜ ਦੇ, ਗੁਰ ਸਿੱਖਾਂ ਕੀ ਹਰ, ਗੁਰ ਸਿੱਖਾਂ, ਗੁਰ ਸਿੱਖਾਂ ਕੀ ਹਰ, ਹਮ ਪਾਪੀ ਭੀ ਗਤ ਪਾਹੇ, ਗੁਰ ਸਿੱਖਾਂ ਕੀ ਹਰ ਧੂੜ ਦੇ, ਗੁਰ ਸਿੱਖਾਂ ਕੀ ਹਰ ਧੂੜ ਦੇ, ਹਮ ਪਾਪੀ ਭੀ ਗਤ, ਗੁਰ ਸਿੱਖਾਂ, ਗੁਰ ਸਿੱਖਾਂ, ਹਮ ਪਾਪੀ ਭੀ ਗਤ ਪਾਹੇ, ਗੁਰ ਸਿੱਖਾਂ ਕੀ ਹਰ ਧੂੜ ਦੇ, ਗੁਰ ਸਿੱਖਾਂ ਕੀ ਹਰ ਧੂੜ ਦੇ, ਹਮ ਪਾਪੀ ਭੀ ਗਤ, ਗੁਰ ਸਿੱਖਾਂ, ਗੁਰ ਸਿੱਖਾਂ ਕੀ ਹਰ ਧੂੜ ਦੇ। ਸਾਧ ਸੰਗਤ, ਜਪਣ ਵਾਲਿਆਂ ਦੀ ਚਰਨ ਧੂੜ ਮੰਗਣੀ, ਇਹ ਗੁਰੂ ਚਰਨਾਂ ਵਿੱਚ ਜ਼ਰੂਰ ਅਰਦਾਸ ਕਰਨੀ। ਜਨ ਨਾਨਕ ਧੂੜ ਮੰਗੈ ਤਿਸ ਗੁਰ ਸਿੱਖ ਕੀ, ਜੋ ਆਪ ਜਪੈ ਅਵਰੈ ਨਾਮ ਜਪਾਵੈ। ਸਤਿਗੁਰੂ ਕਿਰਪਾ ਬਖਸ਼ਿਸ਼ ਕਰਨ।